ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਅੱਜ ਆਪਾਂ ਸੋਨਾਲੀਕਾ ਟਰੈਕਟਰ ਲੈ ਕੇ ਪਹੁੰਚੇ ਆ ਤੇ ਟਰੈਕਟਰ ਹੈਗਾ ਆ ਭਰਾ ਵਰਗਿਆਂ ਦਾ। ਇਹਨੇ ਵੀਰ ਨੇ ਜਾਣਾ ਬਾਹਰ ਆ, ਮੰਡੀ 'ਚ ਲੈ ਕੇ ਆਏ ਆ। ਵੈਸੇ ਇਹ ਟਰੈਕਟਰ ਆ ਆਪਾਂ ਘਰੇਲੂ ਕਹਿ ਸਕਦੇ ਆ, ਹਨਾ?
ਹਾਂ ਵੀਰੇ।
ਬਾਈ ਯਾਰ ਕਹਿੰਦਾ ਕੋਈ ਬਿਜ਼ਨਸ ਨਹੀਂ ਹੈਗਾ, ਬਾਈ ਨੇ ਜਾਣਾ ਬਾਹਰ ਤੇ ਹੁਣ ਇਹ ਟਰੈਕਟਰ ਅੱਜ ਵੇਚਣ ਆਏ ਆ ਤਲਵੰਡੀ ਸਾਬੋ ਟਰੈਕਟਰ ਮੰਡੀ ਤੇ। ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ।
ਠੀਕ ਹੋ ਜੀ?
ਹਾਂ ਠੀਕ ਹੈ ਵੀਰੇ, ਵਧੀਆ।
ਹੁਣ ਵੀਰੇ ਟਰੈਕਟਰ ਦੀ ਪੂਰੀ ਡਿਟੇਲ ਦਿਓ ਜੀ।
ਵੀਰੇ ਆਪਣਾ ਟਰੈਕਟਰ 2000 ਮਾਡਲ ਆ, ਘਰੇ ਰੱਖਿਆ, ਘਰੇਲੂ ਟਰੈਕਟਰ ਹੈ ਵੀਰੇ ਆਪਣਾ।
ਠੀਕ ਆ। ਠੀਕ ਆ।
ਬਾਹਰ ਜਾਣ ਕਰਕੇ ਸੇਲ ਕਰਨਾ ਆਪਾਂ।
ਠੀਕ ਆ ਵੀਰੇ।
ਹਾਂ ਵੀਰੇ, ਘਰੇ ਚੱਲਿਆ ਹੋਇਆ ਵੀਰੇ ਆਪਣਾ।
ਤੇ ਬਾਈ ਜੇ ਟਾਇਰਾਂ ਦੀ ਗੱਲ ਕਰੀਏ, ਚਾਰੋਂ ਟਾਇਰ ਬਾਈ 70 75 ਪੈਸੇ ਪਏ ਹੋਏ ਆ, ਮਿਊਜ਼ਿਕ ਸਿਸਟਮ ਚੱਲਦਾ, ਕਨੋਪੀ ਲੱਗੀ ਹੋਈ ਆ, ਹਨਾ?
ਹਾਂ ਹਾਂ ਵੀਰੇ, ਹਾਂ
ਤੇ ਜੇ ਹੁਣ ਸ਼ੋਅ ਦੀ ਗੱਲ ਕਰੀਏ ਬਾਈ, ਕਿਤੇ ਕੋਈ ਟੱਚਿੰਗ ਤਾਂ ਨਹੀਂ ਹੋਈ?
ਬਈ ਆਲ ਓਰੀਜਨਲ ਆ ਪੇਂਟ ਦਾ।
ਅੱਛਾ, ਤੇ ਕਿਹੜੇ ਪਾਰਟੀ ਦੇ ਨਾਮ ਆ ਇਹ?
ਹਾਂ ਇਹ ਬਾਈ ਸੈਕੰਡ ਪਾਰਟੀ ਦੇ ਨਾਮ ਸੀ ਆਪਣਾ, ਐਫੀਡੇਵਿਟ ਹੋਊਗਾ ਨਾ ਹੁੰਦਾ ਨੀ ਵੀਰੇ।
ਐਫੀਡੈਵਿਟ ਤੇ ਬਾਈ ਹੋ ਜਾਊਗਾ। ਜੇ ਹੁਣ ਬੈਕ ਸਾਈਡ ਦੀ ਗੱਲ ਕਰੀਏ, ਬਿਲਕੁਲ ਜਿਹੜਾ ਟਰੈਕਟਰ ਸਾਫ਼ ਪਿਆ ਹੋਇਆ, ਡੰਡਾ ਫੱਟੀ ਸਾਰਾ ਕੁਝ ਮਿਲ ਜੂਗਾ ਨਾਲ। ਤੇ ਮਰਗਾੜਾਂ ਮਰਗੂੜਾਂ ਦੇ ਉੱਪਰ ਕੋਈ ਟੱਚਿੰਗ ਤਾਂ ਨਹੀਂ ਹੋਈ?
ਨਾ ਨਾ ਵੀਰੇ, ਰਾਲ ਓਰੀਜਨਲ ਆ।
ਠੀਕ ਆ, ਸਾਰਾ ਕੁਝ ਓਰੀਜਨਲ ਆ ਬਾਈ।
ਹਾਂ ਵੀਰੇ,
ਤੇ ਜਿਵੇਂ ਬਾਈ ਯਾਰ ਕਹਿੰਦਾ ਯਾਰ ਘਰੇ ਖੜਾ ਸੀਗਾ, ਉਵੇਂ ਬਾਈ ਯਾਰ ਕਿ ਮੰਡੀ 'ਚ ਲੈ ਆਏ ਆ।
ਉਵੇਂ ਹੀ ਲਿਆ।
ਤੇ ਹੁਣ ਆਪਾਂ ਦਿਖਾ ਦਿੰਦੇ ਆ ਬਾਈ ਇੱਧਰਲੀ ਸਾਈਡ ਤੇ ਸਾਫ਼ ਕੰਡੀਸ਼ਨ ਦਾ ਟਰੈਕਟਰ ਆ। ਤੇ ਜੇ ਹੁਣ ਇਹਦੇ ਡਿਮਾਂਡ ਦੀ ਗੱਲ ਕਰੀਏ, ਡਿਮਾਂਡ ਕਿੰਨੀ ਵੀਰੇ?
ਡਿਮਾਂਡ ਵੀਰੇ 2.30 ਕਰਦੇ ਆ ਆਪਾਂ, ਬਾਕੀ ਮੌਕੇ ਤੇ ਮਾਨਤਾਨ ਕਰਦੇ ਆ।
ਕਿੰਨਾ ਮੌਕੇ ਦੇ ਉੱਪਰ? ਅੱਛਾ, 245 ਡਿਮਾਂਡ ਆ ਤੇ 230 ਦੇ ਵਿੱਚ ਦੇ ਦੋਗੇ, ਬਾਕੀ ਮੌਕੇ ਦੇ ਉੱਪਰ ਹੋਰ ਛੱਡ ਦਿਓਗੇ, ਹਨਾ?
ਹਾਂ, ਬਾਕੀ ਮੌਕੇ ਉੱਤੇ ਮਾਨਤਾਨ ਕਰਦੇ ਆ। ਮਿਊਜ਼ਿਕ ਸਿਸਟਮ ਨਾਲ ਦੇਣਾ ਸਾਰਾ, ਵਿੱਚ ਹੁੱਡਾ ਹੀ ਛਤਰੀ ਆ, ਸਾਰਾ ਕੁਝ ਨਾਲ ਦੇਣਾ ਆ।
ਠੀਕ ਆ, ਠੀਕ ਆ। ਤੇ ਪਹਿਲਾਂ ਇਹ ਦੱਸੋ ਬਾਈ ਵੀ ਇਹ ਇੰਜਨ ਗੇਅਰ ਦਾ ਜਮਾ ਓਕੇ ਆ?
ਜਮਾਂ ਓਕੇ ਵੀਰੇ, ਅਗਲਾ ਚਲਾ ਕੇ ਟਰਾਈ ਕਰਕੇ ਫੇਰ ਲੈ ਕੇ ਜਾਵੇ।
ਪੰਜ ਯਾਰ ਇੱਕ ਦਿਨ ਬਾਅਦ ਲਿਓ, ਹਨਾ?
ਹਾਂ ਬਾਹ ਲਿਓ।
ਤੇ ਉਹਨਾਂ ਦਾ ਮੋਬਾਈਲ ਨੰਬਰ ਤੇ ਪਿੰਡ ਦਾ ਨਾਮ ਬੋਲ ਦਿਓ ਜੀ।
ਪਿੰਡ ਆਪਣਾ ਕੋਲਡਾ ਕੌੜਾ ਬਈ, ਨੰਬਰ ਆਪਣਾ 9463072814।
ਠੀਕ ਆ ਬਾਈ, ਕੀ ਨਾਮ ਸੀਗਾ?
ਮੇਰਾ ਨਾਂ ਲੱਖਾ ਬਾਈ।
ਠੀਕ ਆ ਬਾਈ, ਜਿਹੜੇ ਵੀ ਵੀਰ ਨੇ ਟਰੈਕਟਰ ਲੈਣਾ ਹੋਇਆ, ਬਾਈ ਦਾ ਜਿਹੜਾ ਨੰਬਰ ਆਪਾਂ ਸਕਰੀਨ ਦੇ ਉੱਪਰ ਛੱਡ ਦਿਆਂਗੇ ਤੇ ਬਾਈ ਨਾਲ ਸੰਪਰਕ ਕਰ ਸਕਦਾ ਬਾਈ। ਧੰਨਵਾਦ।